ਜੈ ਹਿੰਦ ਸਰ। ਸਰ, ਆਪਣੇ ਬਾਰੇ ਦੱਸਿਓ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ। ਮੈਂ ਵਿਜੇ ਸੋਨੀ, ਮੰਡਲ ਪ੍ਰਧਾਨ, ਧਿਆਨਪੁਰ ਕੋਲ ਸੂਰਤਮਲੀ, ਹਲਕਾ ਡੇਰਾ ਬਾਬਾ ਨਾਨਕ ਜੀ।
ਸਰ, ਡੇਰਾ ਬਾਬਾ ਨਾਨਕ ਦੇ ਲੋਕ ਚਾਹੁੰਦੇ ਨੇ ਔਰ ਕਿਸਾਨ ਜਥੇਬੰਦੀਆਂ ਵੀ ਚਾਹੁੰਦੀ ਨੇ ਕਿ ਤੁਸੀਂ ਜਿਹੜੀ ਹੈ ਬੀਜੇਪੀ ਦੀ ਸੀਟ ਤੋਂ ਡੇਰਾ ਬਾਬਾ ਨਾਨਕ ਤੋਂ ਲੜੋ, ਤੇ ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਉਪਰਾਲਾ ਰਹੇਗਾ ਤੁਹਾਡਾ ਅਗਰ ਜੇ ਤੁਹਾਨੂੰ ਸੀਟ ਮਿਲਦੀ ਹੈ ਤੇ?
ਮੈਂ ਜੀ ਆਪਣੀ ਭਾਜਪਾ ਪਾਰਟੀ ਦਾ ਬਹੁਤ ਧੰਨਵਾਦ ਹੋਵਾਂਗਾ ਜੇ ਮੈਨੂੰ ਇਸ ਲਾਇਕ ਸਮਝੇਗੀ। ਮੈਂ ਬਹੁਤ ਸ਼ੁਕਰਗੁਜ਼ਾਰ ਹੋਵਾਂਗਾ ਜੇ ਮੈਨੂੰ ਇਹ ਮੌਕਾ ਦੇਵੇਗੀ ਇੱਕ ਵਾਰੀ ਜੀ।
ਸਰ, ਬੀਜੇਪੀ ਦੇ ਜਿੰਨੇ ਵੀ ਉਮੀਦਵਾਰ ਆ, ਉਹ ਸਾਰੇ ਇੱਕ ਮੰਚ ਤੇ ਜਿਹੜੇ ਇਕੱਠੇ ਹੋਏ ਨੇ, ਤੇ ਤੁਹਾਨੂੰ ਕਿੱਦਾਂ ਦਾ ਸਾਥ ਮਿਲ ਰਿਹਾ ਜਾਂ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਤੁਹਾਡੇ ਬਾਕੀ ਮੈਂਬਰਾਂ ਤੋਂ?
ਮੈਨੂੰ ਬਹੁਤ ਵਧੀਆ ਹੁੰਗਾਰਾ ਤੇ ਪਿਆਰ ਮਿਲਿਆ। ਮੇਰਾ ਸਾਰੇ ਜਣ ਸਹਿਯੋਗ ਦੇਣ ਡੇ ਆ। ਮੇਰੀ ਜਿੰਨੀ ਪਾਰਟੀ ਵੀ ਸਹਿਯੋਗ ਰਹੇ, ਮੇਰੇ ਮੰਡਲ ਪ੍ਰਧਾਨ ਜਿੰਨੇ ਵੀ ਹੈਗੇ, ਮੇਰੇ ਨਾਲ ਬਹੁਤ ਵਧੀਆ ਸਹਿਯੋਗ ਦੇ ਰਹੇ ਆ। ਬਹੁਤ ਮੈਂ ਉਹਨਾਂ ਦਾ ਧੰਨਵਾਦ ਹੈ, ਸ਼ੁਕਰਗੁਜ਼ਾਰ ਆ ਜਿਹੜਾ ਮੈਨੂੰ ਇੰਨਾ ਪਿਆਰ ਦੇ ਰਹੇ ਨੇ।
ਸਰ, ਜੇ ਅਗਰ ਤੁਹਾਨੂੰ ਸੀਟ ਮਿਲਦੀ ਹੈ ਤੇ ਤੁਸੀਂ ਲੋਕਾਂ ਦੇ ਹਿੱਤ ਵਿੱਚ ਕਿਹੜੇ ਕਿਹੜੇ ਕੰਮ ਕਰੋਗੇ?
ਵੇਖੋ, ਜੇ ਮੈਨੂੰ ਪਾਰਟੀ ਮੈਨੂੰ ਮੌਕਾ ਦਿੰਦੀ ਹੈ ਤੇ ਮੈਂ ਸਭ ਤੋਂ ਪਹਿਲਾਂ ਆਪਣੇ ਏਰੀਏ ਦੀ ਡਿਵੈਲਪਮੈਂਟ ਕਰਾਵਾਂਗਾ ਜੀ। ਸਾਡੇ ਇੱਥੇ ਕੋਈ ਬੱਚਿਆਂ ਦਾ, ਕੁੜੀਆਂ ਦਾ ਕਾਲਜ, ਯੂਨੀਵਰਸਿਟੀ ਹੈ ਨਹੀਂ ਜੀ। ਸਭ ਤੋਂ ਪਹਿਲਾਂ ਉਹ ਲੈ ਕੇ ਆਵਾਂਗਾ ਜੀ। ਇੱਕ ਨੰਬਰ ਦੋ, ਸਾਡੇ ਇੱਥੇ ਜੇ ਹੈਗਾ ਜੀ ਦੂਜਾ ਬੇਰੁਜ਼ਗਾਰੀ ਬੜੀ ਹੋ ਗਈ ਹੈ ਜੀ, ਤਾਂ ਆਪਾਂ ਕੋਈ ਨਾ ਕੋਈ ਇੱਥੇ ਮਤਲਬ ਕਿ ਆਪਾਂ ਰੋਜ਼ਗਾਰ ਕੋਈ ਚੀਜ਼ ਲੈ ਕੇ ਆਵਾਂਗਾ, ਮਿੱਲ ਲਾ ਲਓ, ਕੋਈ ਫੈਕਟਰੀ ਲਾ ਲਓ, ਕੋਈ ਨਾ, ਕਿਉਂਕਿ ਸਾਡੇ ਖੇਤੀ ਬਹੁਤ ਜ਼ਿਆਦਾ, ਪੈਲੀ ਬਹੁਤ ਸਰਕਾਰੀ ਆ। ਤਾਂ ਆਪਾਂ ਇਸੇ ਆਪਣੀ ਪਾਰਟੀ ਅੱਗੇ ਅੱਗੇ ਵੀ ਮੰਗ ਰੱਖੀ ਸੀ ਕਿ ਸਾਡਾ ਜਿਹੜਾ ਪਸਰਾ ਏਰੀਆ ਵਾ, ਸਰਹੱਦੀ ਏਰੀਆ ਵਾ, ਸਾਨੂੰ ਕੁਝ ਨਾ ਕੁਝ ਇੱਥੋਂ ਦਿੱਤਾ ਜਾਵੇ। ਕੋਈ ਜੇ ਆਪਾਂ ਕੋਈ ਵੀ ਇਲਾਜ ਕਰਾਉਣਾ, ਸਾਨੂੰ ਅੰਮ੍ਰਿਤਸਰ ਜਾਣਾ ਪੈਂਦਾ, ਕੋਈ ਮੈਡੀਕਲ ਸੰਸਥਾ ਇਲਾਜ ਲਈ ਵੀ ਹੈ ਨਹੀਂ ਕੋਈ। ਸਾਨੂੰ ਕੋਈ ਨਾ ਫੈਸਿਲਿਟੀ ਦਿੱਤੀ ਜਾਵੇ ਕਿ ਜਿਹੜਾ ਡੇਰਾ ਬਾਬਾ ਨਾਨਕ ਹੈ, ਬਾਬੇ ਨਾਨਕ ਨਾਲ ਜੁੜਿਆ ਹੋਇਆ ਹੈ। ਇਸੇ ਕਰਕੇ ਬਹੁਤ ਮਸ਼ਹੂਰ ਹੈ ਕਿ ਆਪਾਂ ਚਾਹੁੰਦੇ ਹਾਂ ਕਿ ਬਾਬੇ ਨਾਨਕ ਦੇ ਨਾਂ ਨਾਲ ਕੋਈ ਨਾ ਕੋਈ ਇੱਥੇ ਵਧੀਆ ਵਧੀਆ ਡਿਵੈਲਪਮੈਂਟ ਹੋਵੇ, ਵਧੀਆ ਵਧੀਆ ਰੋਜ਼ਗਾਰ ਮਿਲੇ, ਸਾਡੀ ਨੌਜਵਾਨ ਪੀੜ੍ਹੀ ਨੂੰ ਬਚਾਇਆ ਜਾ ਸਕੇ।
ਸਰ, ਮੋਦੀ ਜੀ ਭਾਰਤ ਨੂੰ ਵਿਕਸਿਤ ਦੇਸ਼ ਬਣਾਉਣਾ ਚਾਹੁੰਦੇ ਨੇ ਤੇ ਕਿੱਦਾਂ ਦਾ ਉਹਨਾਂ ਦਾ ਉਪਰਾਲਾ ਹੈ ਤੇ ਤੁਸੀਂ ਕਿੱਥੋਂ ਤੱਕ ਠੀਕ ਸਮਝਦੇ ਹੋ?
ਵੇਖੋ, ਜਿਹੜੇ ਮੋਦੀ ਜੀ ਦਾ ਬਹੁਤ ਵਧੀਆ ਉਪਰਾਲਾ ਵਾ, ਇਸੇ ਉਪਰਾਲੇ ਕਰਕੇ ਉਹਨਾਂ ਨੇ ਮੋਦੀ ਜੀ ਨਾਲ ਲੋਕੀ ਬਹੁਤ ਜੁੜੇ ਹਨ। ਫਿਰ ਪੰਜਾਬ 'ਚ ਪਹਿਲਾਂ ਥੋੜ੍ਹਾ ਘੱਟ ਹੀ, ਹੁਣ ਸਾਡੇ ਪੰਜਾਬ ਦੇ ਭੈਣ ਭਰਾ ਸਾਰੇ ਮੋਦੀ ਨਾਲ ਬਹੁਤ ਜੁੜੇ, ਕਿਉਂਕਿ ਉਹਨਾਂ ਦੀ ਉਹ ਪ੍ਰਾਪਤੀਆਂ ਕਰਕੇ ਤੇ ਉਹਨਾਂ ਦੇ ਜਿਹੜਾ ਵੀ ਕੰਮ ਡੇ ਕਰਨ, ਉਹਨਾਂ ਦੇ ਕੰਮਾਂ ਕਰਕੇ ਲੋਕੀ ਉਹਨਾਂ ਨਾਲ ਜੁੜ ਰਹੇ ਹਨ।
ਸਰ, ਪੰਜਾਬ ਵਿੱਚ ਨਸ਼ਾ ਦਿਨੋਂ ਦਿਨ ਵੱਧ ਰਿਹਾ ਹੈ ਤੇ ਕੀ ਕਹਿਣਾ ਚਾਹੋਗੇ, ਕਿਉਂ ਵੱਧ ਰਿਹਾ ਹੈ, ਇਹਦੇ ਕੀ ਕਾਰਨ ਹੋ ਸਕਦੇ ਨੇ?
ਵੇਖੋ ਜੀ, ਪਹਿਲੋਂ ਕਾਂਗਰਸ ਸਰਕਾਰ ਆਈ, ਕੈਪਟਨ ਸਾਹਿਬ, ਉਹਨਾਂ ਨੇ ਲੋਕਾਂ ਨੂੰ ਵਾਅਦਾ ਕੀਤਾ ਕਿ ਮੈਂ ਨਸ਼ਾ ਦਿਹਾੜੀ ਬੰਦ ਕਰ ਦਾਂਗਾ, ਫਿਰ ਵੱਧ ਗਿਆ। ਫਿਰ ਆਪ ਸਰਕਾਰ ਆਈ, ਭਗਵੰਤ ਮਾਨ, ਕੇਜਰੀਵਾਲ ਸਾਹਿਬ ਨੇ ਕਿਹਾ ਕਿ ਆਪਾਂ ਨਸ਼ਾ ਬੰਦ ਕਰ ਦਾਂਗੇ, ਨਸ਼ਾ ਫਿਰ ਦੁਬਾਰਾ ਵਿਕਣ ਲੱਗ ਪਿਆ, ਬਹੁਤ ਜ਼ਿਆਦਾ ਵਿਕਣ ਡਿਆ। ਸਰ, ਸਾਡੇ ਕਰਿਆਨੇ ਦੁਕਾਨਾਂ ਪਿੰਡਾਂ 'ਚ, ਉੱਥੇ ਕਰਿਆਨੇ ਦਾ ਸਮਾਨ ਘੱਟ ਮਿਲਦਾ ਤੇ ਨਸ਼ਾ ਵੱਧ ਮਿਲ ਰਿਹਾ ਵਾ। ਆਪਾਂ ਇਹੋ ਬੇਨਤੀ ਕਰਦੇ ਹਾਂ ਆਪਾਂ ਸਰਕਾਰਾਂ ਅੱਗੇ ਕਿ ਨਸ਼ੇ ਨੂੰ ਵੱਧ ਤੋਂ ਵੱਧ ਬੰਦ ਕੀਤਾ ਜਾਵੇ ਤੇ ਸਾਡਾ ਜਿਹੜਾ ਨੌਜਵਾਨ ਬਚਾਇਆ ਜਾ ਸਕੇ। ਨੌਜਵਾਨ ਤਾਂ ਦਿਨੋਂ ਦਿਨ ਨਸ਼ੇ ਦੀ ਦਲਦਲ 'ਚ ਫਸਿਆ ਜਾ ਰਿਹਾ।
ਤੇ ਸਰ, ਜਿਹੜੇ ਸਾਡੇ ਨੌਜਵਾਨ ਹੈ ਕਾਫੀ ਜਿਹੜੇ ਬਾਹਰ ਜਾ ਰਹੇ ਨੇ, ਤੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਉਂ ਨਹੀਂ ਉਹ ਜਿਹੜਾ ਪੰਜਾਬ 'ਚ ਰਹਿ ਕੇ ਜਾਂ ਆਪਣੇ ਦੇਸ਼ ਵਿੱਚ ਰਹਿ ਕੇ ਕੰਮ ਨਹੀਂ ਕਰ ਰਹੇ?
ਵੇਖੋ ਜੀ, ਆਪਾਂ ਸਭ ਤੋਂ ਪਹਿਲਾਂ ਆਪਣੇ ਜਿਹੜੇ ਨੌਜਵਾਨ ਭੈਣ ਭਰਾ ਸਾਡੇ ਬੱਚੇ ਜਾ ਰਹੇ ਆ, ਆਪਾਂ ਬੱਚਿਆਂ ਨੂੰ ਬਾਹਰ ਨਹੀਂ ਭੇਜ ਰਹੇ, ਆਪਾਂ ਬੱਚੇ ਆਪਣੇ ਨੂੰ ਵੇਚ ਰਹੇ ਆ। ਤੇ ਆਪਾਂ ਕੁਝ 30, 35, 50 ਲੱਖ ਰੁਪਏ ਲਾ ਕੇ ਆਪਾਂ ਬੱਚਿਆਂ ਭੇਜ ਦਿੰਦੇ ਹਾਂ, ਤਾਂ ਸਾਡਾ ਸਾਰੀ ਉਮਰ ਬੱਚਾ ਉੱਥੋਂ ਜੋਗੇ ਰਹਿੰਦਾ ਵਾ। ਆਪਾਂ ਇਹੋ ਬੇਨਤੀ ਕਰਦੇ ਹਾਂ ਆਪਣੀ ਸਰਕਾਰਾਂ ਅੱਗੇ ਕਿ ਆਪਾਂ ਨੌਜਵਾਨ ਬਾਹਰ ਘੱਟ ਭੇਜੀਏ ਕਿ ਇੱਥੇ ਕੋਈ ਨਾ ਕੋਈ ਰੋਜ਼ਗਾਰ ਦਿੱਤਾ ਜਾਵੇ। ਸਾਡਾ ਪੰਜਾਬ ਖਾਲੀ ਹੋ ਗਿਆ ਜੀ, ਦਿਨੋਂ ਦਿਨ ਸਾਡਾ ਪੰਜਾਬ ਖਾਲੀ ਹੋ ਜਾ ਰਿਹਾ ਹੈ। ਆਪਾਂ ਇਹੋ ਬੇਨਤੀ ਕਰਦੇ ਹਾਂ ਕਿ ਨਸ਼ੇ ਤੋਂ ਬਚਾਇਆ ਜਾ ਸਕੇ, ਇੱਕ ਨੌਜਵਾਨ ਪੀੜ੍ਹੀ ਨੂੰ ਬਾਹਰ ਜਾਣ ਤੋਂ ਇੱਥੇ ਕੋਈ ਰੋਜ਼ਗਾਰ ਦਿੱਤਾ ਜਾ ਸਕੇ।
ਸਰ, ਔਰਤਾਂ ਦੀ ਸੁਰੱਖਿਆ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਸਰ, ਔਰਤਾਂ ਦੀ ਕੋਈ ਸੁਰੱਖਿਆ ਨਹੀਂ ਇੱਥੇ ਹੈਗੀ, ਕਿਉਂਕਿ ਨਸ਼ਾ ਇੰਨਾ ਹੋ ਗਿਆ ਵਾ, ਜਿਹੜੇ ਚੋਰ ਚਪਟੇ ਔਰਤਾਂ ਦੇ ਕਿਸੇ ਦਾ ਮੋਬਾਈਲ ਖੋਹ ਲਿਆ, ਕਿਸੇ ਦੇ ਵਿੱਚ ਵਾਲੀਆਂ ਖੋਹ ਲਈਆਂ, ਕਿਸੇ ਦੀ ਐਕਟਿਵਾ ਖੋਹ ਲਈ। ਔਰਤਾਂ ਦੀ ਕੋਈ ਸੁਰੱਖਿਆ ਨਹੀਂ ਹੈ, ਕਿਉਂਕਿ ਸਾਡੀਆਂ ਸਰਕਾਰਾਂ ਜਿਹੜੀਆਂ ਸਾਰੀਆਂ ਨਾਕਾਮ ਹੀ ਚੱਲਦੀਆਂ ਪਈਆਂ ਵਾ। ਜੇ ਮਹਾਰਾਜ ਸਾਨੂੰ ਇੱਕ ਮੌਕਾ ਦਿੰਦਾ ਸਾਡੀ ਪਾਰਟੀ ਨੂੰ, ਤਾਂ ਆਪਾਂ ਕੁਝ ਨਾ ਕੁਝ ਕਰਕੇ ਦਿਖਾਵਾਂਗੇ। ਸਭ ਤੋਂ ਪਹਿਲਾਂ ਆਪਾਂ ਨਸ਼ਾ ਹੀ ਬੰਦ ਕਰਾਂਗੇ ਜੀ।
ਸਰ, ਮੇਰਾ ਇੱਕ ਲਾਸਟ ਪ੍ਰਸ਼ਨ ਹੈ, ਆਉਣ ਵਾਲੇ ਦਿਨਾਂ ਵਿੱਚ ਬੀਜੇਪੀ ਸਰਕਾਰ ਨੂੰ, ਭਾਰਤੀ ਜਨਤਾ ਪਾਰਟੀ ਨੂੰ, ਉਹਦੀ ਫਿਊਚਰ ਨੂੰ ਕਿਸ ਤਰ੍ਹਾਂ ਦੇਖਦੇ ਪਏ ਹੋ?
ਭਾਜੀ, ਬਹੁਤ ਵਧੀਆ ਹੁੰਗਾਰਾ ਮਿਲਿਆ ਸੀ ਸਾਡਾ ਪੰਜਾਬ 'ਚ, ਐਡਾ ਵਧੀਆ ਹੁਲਾਰਾ ਮਿਲਿਆ ਬਹੁਤ ਜ਼ਿਆਦਾ। ਹੁਣ ਲੋਕੀ ਸਾਡੇ ਪਛਤਾ ਰਹੇ, ਜਿਹੜੇ ਬੱਬੂ ਜੀ ਸਾਡੇ ਜੇ ਇੱਕ ਜਿੱਤ ਜਾਂਦੇ ਤੇ ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲਣਾ ਜੀ, ਕਿਉਂਕਿ ਸਾਡੇ ਏਰੀਏ ਦੀ ਡਿਵੈਲਪਮੈਂਟ ਸੁਣੀ ਜਾਣੀ। ਸਾਡੇ ਲੋਕੀ ਐਡੇ ਮੂਰਖ ਹੈ ਜੇ ਸਾਡੇ ਬੱਬੂ ਜੀ ਦੀ ਮਦਦ ਨਹੀਂ ਕੀਤੀ, ਹੈਲਪ ਨਹੀਂ ਕੀਤੀ। ਆਪਾਂ ਸਾਰਿਆਂ ਅੱਗੇ ਅਪੀਲ ਕਰਦੇ ਹਾਂ ਕਿ ਸਾਡੀ ਭਾਜਪਾ ਸਰਕਾਰ ਨੂੰ ਵੱਧ ਤੋਂ ਵੱਧ ਹੈਲਪ ਸਪੋਰਟ ਦਿਓ ਕਿ ਆਪਾਂ ਕੁਝ ਨਾ ਕੁਝ ਪੰਜਾਬ ਦਾ ਕਰ ਸਕੀਏ, ਪੰਜਾਬ ਨੂੰ ਬਚਾ ਸਕੀਏ, ਪੰਜਾਬ ਨੂੰ ਦਲਦਲ ਵਿੱਚ ਜਿਹੜੀ ਫਸੀ ਹੋਈ ਆ ਆਪਣੀ ਪਬਲਿਕ, ਉਹਨੂੰ ਕਢਾ ਸਕੀਏ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਭਾਰਤ ਨੂੰ ਅੱਗੇ ਵਿਕਸਿਤ ਦੇਸ਼ ਬਣਾਉਣਾ ਹੈ ਤੇ ਸਾਰਿਆਂ ਦਾ ਜਿਹੜਾ ਹੈ ਸਾਥ ਹੋਣਾ ਜ਼ਰੂਰੀ ਹੈ।
ਵੇਖੋ ਜੀ, ਜੇ ਆਪਾਂ ਮੋਦੀ ਸਾਹਿਬ ਦਾ ਸਾਥ ਦੇਵਾਂਗੇ ਨਾ, ਤੇ ਸਾਨੂੰ ਬਹੁਤ ਹੀ ਜ਼ਿਆਦਾ ਹੁੰਗਾਰਾ ਮਿਲੇਗਾ, ਕਿਉਂਕਿ ਉਹਨਾਂ ਦੀ ਬੜੀਆਂ ਵੱਡੀਆਂ ਪ੍ਰਾਪਤੀਆਂ, ਜਿੰਨਾ ਪੰਜਾਬ ਜੋ ਕੁਝ ਨਰੇਗਾ ਆ ਰਿਹਾ, ਕੋਈ ਵੀ ਆ ਰਹੀ ਫੈਸਿਲਿਟੀ ਸਾਡੇ ਮੋਦੀ ਜੀ ਵੱਲੋਂ ਆ ਰਹੀ ਹੈ। ਪਰ ਉੱਥੇ ਮੋਹਰ ਆਪਣੇ ਪੰਜਾਬ ਦੇ ਜਿਹੜੇ ਮੰਤਰੀ ਆ ਲਾਈ ਰਿਹਾ ਜਾ ਰਿਹਾ ਕਿ ਆਪਾਂ ਕਰ ਰਹੇ ਹਾਂ, ਪਰ ਜੋ ਕੰਮ ਕਰ ਰਿਹਾ ਸਾਡੇ ਮੋਦੀ ਜੀ ਵੱਲੋਂ ਆ ਰਿਹਾ ਵਾ। ਪਰ ਅਸੀਂ ਜੇ ਆਪ ਖੁਦ ਸਾਨੂੰ ਮੌਕਾ ਮਿਲਦਾ ਇੱਕ ਵਾਰੀ, ਤਾਂ ਅਸੀਂ ਕੁਝ ਕਰਕੇ ਵਿਖਾਵਾਂਗੇ। ਸਾਡਾ ਜਿਹੜਾ ਪਸਰਿਆ ਏਰੀਆ ਵਾ, ਇਹ ਬਾਬੇ ਨਾਨਕ ਦੀ ਧਰਤੀ ਆ, ਜਿਹੜੇ ਹੈਗੀ ਜੀ ਬਾਬੇ ਨਾਨਕ ਸਾਹਿਬ ਦੀ ਧਰਤੀ ਆ। ਆਪਾਂ ਇੱਥੇ ਕੁਝ ਨਾ ਕੁਝ ਕਰਕੇ ਵਿਖਾਵਾਂਗੇ। ਸਭ ਤੋਂ ਮੋਦੀ ਜੀ ਨੇ ਇੱਕ ਸ੍ਰੀ ਕਰਤਾਰਪੁਰ ਦਾ ਕੋਰੀਡੋਰ ਖੋਲ੍ਹਿਆ ਜੀ, ਉਸ ਤੋਂ ਬਾਅਦ ਰਈਆ ਟੂ ਡੇਰਾ ਬਾਬਾ ਨਾਨਕ ਰੋਡ ਚੱਲ ਰਿਹਾ ਜੀ, ਫੋਰ ਲੇਨ, ਉਹ ਬਹੁਤ ਵੱਡਾ ਉਪਰਾਲਾ ਜੀ।
ਕੋਰੀਡੋਰ।
ਸੰਗਤ ਆ ਰਹੀ, ਦਿਲੋਂ ਦਰਸ਼ਨ ਕਰ ਰਹੀ ਹੈ। ਸਭ ਤੋਂ ਜਿੰਨਾ ਕੁਝ ਉਹ ਕਰ ਰਿਹਾ, ਓਨਾ ਕੁਝ ਨਹੀਂ ਕਰ ਸਕਦਾ ਜੀ।
ਸਰ, ਕੋਰੀਡੋਰ ਖੁੱਲ੍ਹਣ ਦੇ ਨਾਲ ਲੋਕਾਂ ਨੂੰ ਕਾਫੀ ਜਿਹੜਾ ਰੋਜ਼ਗਾਰ ਵੀ ਮਿਲੇਗਾ ਤੇ ਇਹਦਾ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਿਲੇਗਾ ਜੀ। ਵੇਖੋ, ਜੋ ਕੋਈ ਸੰਗਤ ਜਾਏਗੀ, ਲੋਕਾਂ ਦਾ ਕੋਈ ਨਾ ਕੋਈ ਰੋਜ਼ਗਾਰ ਮਿਲੇਗਾ, ਕੋਈ ਦੁਕਾਨ ਚਲਾਏਗਾ, ਕੁਝ ਕਰੇਗਾ। ਬਾਕੀ ਲੋਕਾਂ ਦੀ ਸ਼ਰਧਾ ਬੜੀ ਜੀ। ਉਹ ਸਾਡੇ ਬਾਬਾ ਨਾਨਕ ਨੇ ਇੰਨੀ ਇੱਥੇ ਖੇਤੀ ਕੀਤੀ ਹੈ ਜੀ, ਤੇ ਆਪਾਂ ਵੀ ਕਿਸਾਨ ਪੁੱਤ ਆ, ਸਾਨੂੰ ਪਤਾ ਕਿਸਾਨੀ ਕੀ ਚੀਜ਼ ਹੈ ਜੀ।
ਬਹੁਤ ਬਹੁਤ ਮਿਹਰਬਾਨੀ।
ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ।